ਗੱਲਬਾਤ ਜੀ, ਘਰ ਤੇ ਕੱਲ 4 ਵਜੇ ਚਲੇ ਗਿਆ।
ਹਾਂਜੀ।
ਕਿਸੇ ਨੇ ਫੋਨ ਕਰਿਆ ਇਹਨੂੰ, ਪਤਾ ਨਹੀਂ ਕਿਹਨੇ ਕਰਿਆ ਕਿ ਨਹੀਂ। ਉਹ ਮੁੰਡਾ ਪਹਿਲਾਂ ਵੀ ਇਹਨੂੰ ਫੋਨ ਕਰਦਾ ਆ, ਉਹਨੂੰ ਨਾਲ ਲੈ ਕੇ ਜਾਂਦਾ ਆ। ਮੁੰਡੇ ਦਾ ਨਾਮ ਹੈ ਹੈਰੀ।
ਅੱਛਾ ਜੀ।
ਅਮਰ ਸਿੰਘ ਟੱਪਰੀਆਂ ਦਾ ਮੁੰਡਾ ਆ, ਬਾਪੂ ਦਾ ਮਿਸਤਰੀ ਆ।
ਜੀ। ਕਿੱਥੋਂ ਕਿੱਥੋਂ ਆਂਦਾ ਸੀ ਮੁੰਡਾ ਟੱਪਰੀਆਂ ਤੇ ਤੁਹਾਡੇ ਮੁੰਡੇ ਨੂੰ ਲੈਣ ਆਇਆ ਸੀ ਉਰੇ ਉਹ?
ਪਹਿਲਾਂ ਆਂਦਾ ਦਾ, ਕੱਲ ਨਹੀਂ ਆਇਆ। ਕੱਲ ਇਹਨਾਂ ਦੀ ਕਿਤੇ ਰਸਤੇ ਵਿੱਚ ਗੱਲਬਾਤ ਹੋਈ ਆ। ਇਹ ਜਣਾ ਆਂਦਾ ਦਾ, ਕਹਿੰਦਾ ਡੈਡੀ ਮੈਂ ਮੁੜ ਆਣਾ। ਮੈਂ ਕਿਹਾ ਠੀਕ ਆ।
ਨਹੀਂ, ਕੋਈ ਆਪਸੀ ਰੰਜਿਸ਼ਬਾਜੀ ਹੈ ਜਾਂ ਫਿਰ ਇਦਾਂ ਹੀ ਕੁਝ?
ਬਿਲਕੁਲ ਨਹੀਂ ਹੈਗਾ। ਉਹ ਮੁੰਡਾ ਪੀਂਦਾ ਚਿੱਟਾ।
ਅੱਛਾ ਜੀ।
ਸਿੱਧਾ ਮੈਂ ਤਾਂ ਕਹਿੰਦਾ ਠੋਕ ਕੇ।
ਹਾਂਜੀ।
ਹਾਂਜੀ, ਉਹਦੇ ਘਰਦਿਆਂ ਨੂੰ ਪਤਾ, ਉਹਦੇ ਰਿਸ਼ਤੇਦਾਰਾਂ ਨੂੰ ਪਤਾ ਆ।
ਤੁਹਾਨੂੰ ਕਦੋਂ ਪਤਾ ਲੱਗਿਆ ਤੁਹਾਡਾ ਇਹ ਬੇਟਾ ਜਦੋਂ ਇੱਥੇ ਪਹੁੰਚਿਆ ਹਾਲਾਤਾਂ ਦੇ ਵਿੱਚ?
ਇਹ ਮੈਂ ਸਵੇਰੇ ਆਇਆ ਕੋਈ 8 ਵਜੇ ਆਇਆ ਮੈਂ।
ਹਾਂਜੀ।
8:15 ਵਜੇ ਤੇ ਆ ਕੇ ਮੈਂ ਇੱਥੇ ਫਿਰ ਛਾਣਬੀਣ ਲੱਗਿਆ। ਰਾਤ ਮੈਂ 10:45 ਵਜੇ ਤੱਕ ਲੱਭ ਕੇ ਗਿਆ।
ਜੀ।
ਨਹੀਂ ਮਿਲਿਆ। ਉਹ ਪਿਆਣੇ 11 ਉਹਦੇ ਭਰਾ ਨੂੰ ਮੈਂ ਗੱਲ ਕਰੀ ਆ, ਉਹਦਾ ਭਰਾ ਕਹਿੰਦਾ ਅਸੀਂ ਆਪਣਾ ਮੁੰਡਾ ਲਿਆਏ।
ਅੱਛਾ ਜੀ।
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਜਦ ਤੁਸੀਂ ਆਪਣਾ ਭਰਾ ਲਿਆਏ ਆ, ਉਹਦੇ ਬਾਪ ਨੂੰ ਵੀ ਕਿਹਾ, ਤੁਸੀਂ ਆਪਣਾ ਮੁੰਡਾ ਤੁਸੀਂ ਮੈਨੂੰ ਦੱਸ ਦਿੰਦੇ, ਤੁਸੀਂ ਮੇਰਾ ਪਿੰਡ ਨਹੀਂ ਜਾਣਦੇ? ਕਹਿੰਦੇ ਸਾਨੂੰ ਕੋਈ ਮਤਲਬ ਨਹੀਂ ਕਿਸੇ ਦਾ ਹੈਗਾ।
ਤੁਹਾਡਾ ਪਿੰਡ ਕਿਹੜਾ ਜੀ?
ਫਤਿਹਗੜ੍ਹ ਬਰਾਨ।
ਤੇ ਤੁਹਾਡਾ ਬੇਟਾ ਕੀ ਕਰਦਾ ਸੀ ਜਿਹੜਾ ਇਹ ਬੱਚੇ?
ਆਰਮੀ ਚ ਆ।
ਅੱਛਾ ਜੀ।
2017 ਦਾ ਭਰਤੀ ਆ। ਵਾਈਫ ਦੀ ਪੁਲਿਸ ਮੁਲਾਜ਼ਮ ਆ।
ਜਿਹੜਾ ਮੁੰਡਾ ਤੁਹਾਡਾ ਮੁੰਡਾ ਵੀ ਨਸ਼ਾ ਪੱਤਾ ਕਰਦਾ ਜਾਂ ਫਿਰ ਵੈਸੇ ਹੀ ਲੋਕ? ਹਾਂਜੀ।
ਸਾਡਾ ਮੁੰਡਾ ਕਿਆ ਕਰੂੰਗਾ ਜੀ, ਸਾਡਾ ਮੁੰਡਾ ਤਾਂ ਆਰਮੀ ਚ ਆ ਜੀ। ਇਹ ਤਾਂ ਆਂਦਾ 4 ਮਹੀਨੇ ਬਾਅਦ ਛੁੱਟੀ 10 ਦਿਨ ਦੀ, 15 ਦੀ, ਹੁਣ ਵੀ 10 ਦਿਨ ਦੀ ਛੁੱਟੀ ਆ ਤਾਂ।
ਤੁਹਾਨੂੰ ਕੀ ਲੱਗਦਾ ਹੈ ਜੀ, ਜਿਹੜਾ ਤੁਹਾਡਾ ਬੱਚੇ ਨੂੰ ਇਦਾਂ ਹੋਇਆ, ਕੀ ਲੱਗਦਾ?
ਇਹ ਤਾਂ ਜੀ ਸਾਡੇ ਨਾਲ ਕੋਈ ਰੰਜਿਸ਼ ਕੱਢੀ ਕਿਸੇ ਨੇ।
ਕਿੰਨੀ ਉਮਰ ਹੈ ਜੀ ਤੁਹਾਡੇ ਬੇਟੇ ਦੀ ਜੀ?
ਬੇਟੇ ਸਾਰੀ 28 ਸਾਲ ਤੋਂ ਸਾਲਾਂ ਦਾ ਭਰਤੀ ਆ ਇਹ।
ਹੁਣ ਕੀ ਮੰਗ ਤੁਹਾਡੀ, ਮੰਗ ਕੀ ਹੈ ਤੁਹਾਡੀ ਹੁਣ?
ਹਾਂਜੀ।
ਮੰਗ ਕੀ ਤੁਹਾਡੀ ਹੁਣ?
ਮੰਗ ਮੇਰੀ ਇਹ ਆ, ਮੇਰੀ ਹੱਥ ਬੰਨ ਕੇ ਬੇਨਤੀ ਆ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਦੋ ਹੱਥ ਬੰਨ ਕੇ ਬੇਨਤੀ ਆ, ਜਿੰਨੇ ਚਿੱਟੇ ਵਾਲੇ ਆ, ਜਿਹੜਾ ਹੈਰੀ ਮੁੰਡਾ ਸਣੇ ਘਰ ਦੇ ਸਣੇ ਸਾਰੇ ਚੱਕੇ ਜਾਣ। ਹੱਥ ਬੰਨ ਕੇ ਮੇਰੀ ਬੇਨਤੀ ਆ, ਆਰਮੀ ਦੇ ਜਵਾਨ ਜਿਹੜੇ ਹੁਣ ਦੇਸਾਂ ਪਰ ਬੈਠੇ ਹੋਏ, ਦੇਸਾਂ ਪਰ ਬਾਰਡਰਾਂ ਤੇ ਪਾਕਿਸਤਾਨ ਦੇ, ਕੋਈ ਮੁੰਡਾ ਮੇਰੀ ਮੁੰਡੇ ਦੀ ਤਰ੍ਹਾਂ ਨਾ ਜਾਵੇ ਪਿੰਡਾਂ 'ਚੋਂ। ਜਿਵੇਂ ਅੱਜ ਮੇਰਾ ਮੁੰਡਾ ਚੱਲਿਆ ਆ, ਸ਼ਹੀਦ ਹੋ ਕੇ ਆਂਦਾ, ਮੈਂ ਖੁਸ਼ੀ ਮਨਾਣੀ ਸੀ, ਪਰ ਅੱਜ ਮੇਰਾ ਮੁੰਡਾ ਨਸ਼ੇ ਦੌਰ ਤੇ ਸਾਡੇ ਪਿੰਡ ਵਾਲਿਆਂ ਨੇ ਕੱਢਿਆ ਅੱਜ ਘਰੋਂ।
ਨਹੀਂ, ਅਜੇ ਇਹਦੀ ਅਸੀਂ ਫੋਰੈਂਸਿਕ ਜਾਂਚ ਕਰਵਾ ਲਈ ਹੈ ਜੀ। ਫੋਰੈਂਸਿਕ ਟੀਮ ਆ ਗਈ ਹੈਗੀ ਹੈ ਸਾਡੀ, ਉਹ ਸੈਂਪਲ ਸੂੰਪਲ ਲੈ ਰਹੇ ਨੇ ਤੇ ਇਹਦੇ ਵਿੱਚ ਜੋ ਸਾਹਮਣੇ ਆਊਗਾ, ਕੋਈ ਵੀ ਫੈਕਟ ਆਊਗਾ, ਉਹਦੇ ਅਕੋਰਡਿੰਗਲੀ ਅਸੀਂ ਤਫਤੀਸ਼ ਕਰ ਰਹੇ ਹਾਂ। ਸਾਡੇ ਸੀਨੀਅਰ ਅਫਸਰਾਂ ਵੱਲਾਂ ਨੂੰ ਅਸੀਂ ਸਾਰੇ ਸਿਚੁਏਸ਼ਨ ਬਾਰੇ ਦੱਸਤਾ ਹੈਗਾ। ਜਿਹਤੇ ਸ਼ੱਕ ਜ਼ਾਹਰ ਕਰ ਰਹੇ ਹਾਂ ਅਸੀਂ, ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਜੋ ਬਣਦੀ ਅਗਲੇਰੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਸਿੱਧੇ ਤੌਰ ਤੇ ਅਸੀਂ ਕੁਝ ਨਹੀਂ ਕਹਿ ਸਕਦੇ ਹੈਗੇ। ਇਹਦੇ ਵਿੱਚ ਫੋਰੈਂਸਿਕ ਰਿਪੋਰਟ ਤੇ ਜਿਹੜਾ ਅਸੀਂ ਪੋਸਟਮਾਰਟਮ ਕਰਾਵਾਂਗੇ, ਉਸ ਰਿਪੋਰਟ ਤੋਂ ਸਾਨੂੰ ਇਹ ਗੱਲ ਕਲੀਅਰ ਹੋ ਪਾਊਗੀ।
ਬਹੁਤ ਬਹੁਤ ਧੰਨਵਾਦ।